ਕਾਮਯਾਬ ਕਰੀਏ, ਹਾਸੀ ਨਾ ਉੱਡ ਜੇ, ਠੀਕ ਹੈ। ਕਿਸੇ ਵੀ ਤਰੀਕੇ ਦੀ ਅਸੀਂ ਇਦਾਂ ਦੀ ਗੱਲ ਨਾ ਕਰੀਏ ਜਿਹੜੀ ਕਿ ਐਂ ਲੱਗੇ ਕਿਸੇ ਨੂੰ ਵੀ ਇਹ ਕਿਸੇ ਦੇ ਖਿਲਾਫ ਕਹਿ ਰਹੇ ਨੇ, ਕਿਸੇ ਸਰਕਾਰ ਦੇ ਖਿਲਾਫ ਕਹਿ ਰਹੇ ਨੇ, ਕਿਸੇ ਕਲਾਕਾਰ ਦੇ ਖਿਲਾਫ ਕਹਿ ਰਹੇ ਨੇ, ਕਿਸੇ ਪੱਤਰਕਾਰ ਦੇ ਖਿਲਾਫ ਕਹਿ ਰਹੇ ਨੇ। ਅਸੀਂ ਤਾਂ ਇੱਕ ਅਵੇਅਰਨੈਸ ਵਧਾਉਣੀ ਹੈ।
ਪੰਜਾਬੀ ਭਵਨ ਲੁਧਿਆਣਾ ਵਿਖੇ 22 ਫਰਵਰੀ ਨੂੰ ਗੀਤਕਾਰਾਂ ਦਾ ਬਹੁਤ ਵੱਡਾ ਮੇਲਾ ਹੋ ਰਿਹਾ ਹੈ। ਮੈਂ ਸਾਰੇ ਗੀਤਕਾਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਹੁੰਮ ਹੁੰਮ
ਹੋ ਰਿਹਾ ਲਗਾਤਾਰ, ਔਰ ਬਾਕਾਇਦਾ ਗਵਰਨਮੈਂਟ ਉਹਨਾਂ ਨੂੰ ਉਹ ਇੱਕ ਸਕਾਲਰਸ਼ਿਪ ਦਿੰਦੀ ਹੈ। ਬਹੁਤ ਸਾਰੇ ਚੀਜ਼ਾਂ ਨੇ।
ਤਜਰਬੇਕਾਰ ਗੀਤਕਾਰਾਂ ਨੂੰ ਬੋਲਣ ਦਾ ਟਾਈਮ ਦੇਵਾਂਗੇ, ਕੁਛ ਆਪਾਂ ਇਹੋ ਜਿਹੇ ਸੱਜਣਾਂ ਨੂੰ ਬੋਲਣ ਦਾ ਟਾਈਮ ਦੇਵਾਂਗੇ ਜਿਹਨਾਂ ਨੂੰ ਨੌਲੇਜ ਹੈਗੀ ਆ ਉੱਤੇ।
ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਦਿਉਣ ਵਾਲਾ ਅਲਬੇਲਾ। ਗੀਤਕਾਰਾਂ ਦਾ ਲੱਗ ਰਿਹਾ ਲੁਧਿਆਣੇ ਮੇਲਾ 22 ਤਰੀਕ ਨੂੰ ਸਵੇਰ 10 ਵਜੇ।
ਉਹ ਪਹਿਲਾਂ ਕੀ ਹੁੰਦਾ ਸੀ, ਉਹ ਬੰਦ ਹੋ ਜਾਂਦੇ ਸੀ, ਸਾਡਾ ਚੈਨਲ ਸੀ, ਮਤਲਬ ਚੱਲਦੇ ਹੀ ਨਹੀਂ ਸੀ ਉਹ। ਹੁਣ ਕੀ ਹੁੰਦਾ, ਨਾਲ ਦੀ ਨਾਲ ਅੱਧੀ ਰਾਇਲਟੀ ਜਿਹੜੀ ਉਹਦੀ ਹੈਗੀ ਹੈ ਗਾਣੇ ਦੀ, ਉਹ ਨਾਲ ਦੀ ਨਾਲ ਸ਼ਿਫਟ ਹੋ ਜਾਂਦੀ ਹੈ ਉਹ।
ਸ਼ਰਮੀਲਾ ਇਹ ਦੱਸਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਭੱਟੀ ਭੜੀ ਵਾਲਾ ਅਤੇ ਜਰਨੈਲ ਘੁਮਾਣ ਸਾਹਿਬ ਦੇ ਸਹਿਯੋਗ ਨਾਲ।
ਗੱਲ ਹੈ, ਆਪਾਂ ਕਹਿਤਾ, ਹੁਣ ਆਪਾਂ ਜਾ ਕੇ ਇੱਥੇ ਕੱਲ੍ਹ ਨੂੰ ਇਹ ਗੱਲ ਛੱਡ ਦਈਏ, ਕੱਲ੍ਹ ਨੂੰ ਕਿਸੇ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਿੰਦਰ ਡੱਬਵਾਲੀ। ਮੈਂ ਬੜੇ ਮਾਣ ਨਾਲ ਤੇ ਖੁਸ਼ੀ ਨਾਲ ਦੱਸ ਰਿਹਾ ਹਾਂ ਵੀ ਪੰਜਾਬੀ ਭਵਨ ਲੁਧਿਆਣਾ ਵਿਖੇ 22 ਫਰਵਰੀ ਨੂੰ ਗੀਤਕਾਰਾਂ ਦਾ ਬਹੁਤ ਵੱਡਾ ਮੇਲਾ ਹੋ ਰਿਹਾ ਹੈ। ਮੈਂ ਸਾਰੇ ਗੀਤਕਾਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਹੁੰਮ ਹੁੰਮਾ ਕੇ ਪਹੁੰਚੋ, ਮੇਲੇ ਦੀ ਸ਼ਾਨ ਨੂੰ ਵਧਾਓ, ਤਾਂ ਕਿ ਅਸੀਂ ਸਾਰੇ ਗੀਤਕਾਰ ਇਕੱਠੇ ਹੋ ਕੇ ਆਪਣੇ ਹੱਕਾਂ ਲਈ, ਆਪਣੀ ਰਾਇਲਟੀ ਲਈ, ਉੱਥੇ ਲਈ ਗੱਲਾਂ ਰੱਖ ਸਕੀਏ, ਤਾਂ ਕਿ ਜੋ ਸਾਡੇ ਗੀਤਕਾਰਾਂ ਦਾ ਬਣਦਾ ਹੱਕ ਹੈ, ਮਿਹਨਤਾਨਾ ਜਿਹੜਾ ਸਾਨੂੰ ਉਹ ਮਿਲਦਾ ਰਹੇ।
ਬੰਦਾ ਬੁੜ੍ਹਾ ਹੋ ਜਾਏ ਨਾ,
ਭੱਟੀ ਭੜੀ ਵਾਲਾ, ਜਰਨੈਲ ਘੁਮਾਣ, ਸ਼ਮਸ਼ੇਰ ਸੰਧੂ ਤੇ ਜਸਵੰਤ ਸੰਧੀਲਾ, ਪਾਲੀ ਦੇਤਵਾਲੀਆ, ਹਾਕਮ ਬਖਤੜੀ ਵਾਲਾ ਦੇ ਉਪਰਾਲੇ ਨਾਲ ਇਹ ਮੇਲਾ ਹੋ ਰਿਹਾ ਹੈ ਤੇ ਆਪਾਂ ਸਾਰੇ ਹੁੰਮ ਹੁਮਾ ਕੇ ਪਹੁੰਚੇ, ਇਸ ਮੇਲੇ ਨੂੰ ਸਿਖਰਾਂ ਤੇ ਲੈ ਕੇ ਜਾਈਏ, ਤਾਂ ਕਿ ਅਸੀਂ ਕਹਿ ਸਕੀਏ ਵੀ ਸਾਡਾ ਵੀ ਇੱਕ ਮੇਲਾ ਹੈ ਤੇ ਅਸੀਂ ਸਾਰੇ ਇਕੱਠੇ ਹਾਂ।
ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਦਿਉਣ ਵਾਲਾ ਅਲਬੇਲਾ। ਗੀਤਕਾਰਾਂ ਦਾ ਲੱਗ ਰਿਹਾ ਲੁਧਿਆਣੇ ਮੇਲਾ 22 ਤਰੀਕ ਨੂੰ ਸਵੇਰ 10 ਵਜੇ। ਅਸੀਂ ਸਾਰੇ ਗੀਤਕਾਰ ਜਿਹੜੇ ਬੈਠੇ ਹਾਂ, ਹੁੰਮ ਹੁਮਾ ਕੇ ਪਹੁੰਚ ਰਹੇ ਹਾਂ ਔਰ ਸਾਰਿਆਂ ਨੂੰ ਮੇਰਾ ਸੱਦਾ, ਸਾਰੇ ਗੀਤਕਾਰਾਂ ਨੂੰ ਵੀ ਇਸ ਮੇਲੇ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਇਸ ਮੇਲੇ ਨੂੰ ਕਾਮਯਾਬ ਕਰੀਏ। ਸਾਰੇ ਗੀਤਕਾਰ ਰਲ ਕੇ ਅਸੀਂ ਦਿਖਾਈਏ ਲੋਕਾਂ ਨੂੰ ਵੀ ਸਾਡਾ ਵੀ ਏਕਾ ਹੈਗਾ।
ਲੱਗਾ ਜੀ, ਲੱਗਾ ਜੀ, ਤੁਸੀਂ ਬੈਠ ਕੇ ਦੇਖੋ। ਸਹੀ ਮਾਨ ਸਾਹਿਬ ਆਜੋ।
ਕੀ ਕਹਿੰਦਾ ਵੀ ਆਹ ਫਲਾਣਾ ਗੱਲ, ਮਤਲਬ ਅੱਜ ਕੱਲ੍ਹ ਪਤਾ ਕੀ ਹੋ ਰਿਹਾ, ਅੱਜ ਕੱਲ੍ਹ ਕਾਫੀ ਬ੍ਰੇਕਿੰਗ ਨਿਊਜ਼ ਬਣਦੀ ਹੈ ਕਿ ਆਹ ਬੰਦਾ ਜੀ ਇਹਦਾ ਗਾਣੇ ਗਾ ਕੇ ਆਹ ਬੰਦਾ ਅੱਜ ਸਟਾਰ ਬਣ ਗਿਆ, ਆਹ ਬੰਦੇ ਨੂੰ ਮਿਲਣ ਦਾ ਵੀ ਟਾਈਮ ਨਹੀਂ ਦਿੰਦਾ। ਇਹ ਚੀਜ਼ਾਂ ਨਹੀਂ ਹੁੰਦੀਆਂ ਹੁੰਦੀਆਂ, ਇਹ ਬਹੁਤ ਬਚਕੀਨੀਆਂ ਗੱਲਾਂ ਹੁੰਦੀਆਂ ਨੇ। ਕੀ ਉਹਦੀ ਆਪਣੀ ਬੰਦੇ ਦੀ ਕੀ ਜ਼ਿੰਦਗੀ ਹੈ, ਹੈ ਨਾ, ਕੀ ਬੰਦਾ ਕਿਸੇ ਦੀ ਕੀ ਜ਼ਿੰਦਗੀ ਹੈ, ਕਿੱਥੇ ਕੀ ਕਿੱਥੇ ਕੀ ਹੈ। ਗੁਰਬਤ ਅਸੀਂ ਆਪ ਹੰਢਾਈ ਹੈ ਜੀ। ਗੀਤਕਾਰ ਬਣਨ ਤੋਂ ਪਹਿਲਾਂ ਅਸੀਂ ਕੀ ਕਰਦੇ ਸੀ? ਮੈਂ ਆਪਦੀ ਗੱਲ ਕਰਾਂ, ਮੈਨੂੰ 6 ਕਿੱਲੇ ਜ਼ਮੀਨ ਦੇ ਆਉਂਦੇ ਸੀ, ਮੈਂ ਵੇਚਤੀ ਆਪਦੀ ਜ਼ਮੀਨ। ਉਹ ਮੈਂ ਵੇਚੀ ਜ਼ਮੀਨ ਨਾ, ਕਲਾਕਾਰ ਨੇ ਮੇਰੀ ਵਿਕਵਾਈ ਨਹੀਂ ਕਿਸੇ ਨੇ। ਟਰੈਕਟਰ ਮੈਂ ਆਪਦਾ ਵੇਚਿਆ ਨਾ, ਕਲਾਕਾਰ ਦੇ ਨਹੀਂ ਵਿਕਵਾਇਆ। ਮੈਂ ਆਪਦਾ ਘਰ ਵੇਚਿਆ, ਮੈਨੂੰ ਸਦੀਕ ਸਾਹਿਬ ਨੇ ਕਿਹਾ ਵੀ ਘਰ ਵੇਚਿਆ। ਮੈਨੂੰ ਕੀੜਾ ਸੀ ਨਾ, ਮਤਲਬ ਵੀ ਜਰਨੈਲ ਘੁਮਾਣ ਕਹਾਵਾਂ ਮੈਂ। ਮੈਂ ਅੱਜ ਜਾ ਕੇ ਕਿਸੇ ਨੂੰ ਐਲੀਗੇਸ਼ਨ ਕਰਾਂ, ਇਹ ਦੇ ਨਹੀਂ। ਆਪਾਂ ਪਰਿਵਾਰ ਵਾਂਗੂ ਵਿਚਰਨਾ। ਇਹਦਾ ਨਾਂ ਹੀ ਤਾਂ ਰੱਖਿਆ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਦਾ, ਮਤਲਬ ਸਾਰੀ ਦੁਨੀਆ ਦੇ ਗੀਤਕਾਰ। ਜੇ ਕਿਸੇ ਦੀ ਸਮੱਸਿਆ ਹੈਗੀ ਹੈ ਤਾਂ ਆਪਾਂ ਉਹਨੂੰ ਤਰੀਕੇ ਨਾਲ ਨਿਪਟਾਂਗੇ। ਐਂ ਥੋੜ੍ਹੀ ਵੀ ਕੱਲ੍ਹ ਨੂੰ ਆਪਾਂ ਕਾਲੀਆਂ ਝੰਡੀਆਂ ਲੈ ਕੇ ਜਗ੍ਹਾ ਜਗ੍ਹਾ ਅਖਾੜਿਆਂ ਦੇ ਮੂਹਰੇ ਹੋ ਜਾਇਆ ਕਰਾਂਗੇ। ਇਹ ਗਲਤ ਗੱਲ ਹੈਗੀ। ਇਹ ਕਲਾਕਾਰਾਂ ਤੇ ਗੀਤਕਾਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਨਹੀਂ ਹੋਣਾ ਚਾਹੀਦਾ। ਅਗਲੇ ਨੇ ਆਪਦਾ ਦੇਖਣਾ, ਅਸੀਂ ਆਪਦਾ ਦੇਖਣਾ। ਸਾਡੀ ਰਾਇਲਟੀ ਪਈ ਹੈ, ਅਸੀਂ ਲਵਾਂਗੇ ਰਾਇਲਟੀ।
ਸੋ ਬਹੁਤ ਧੰਨਵਾਦੀ ਹਾਂ। ਇਹ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇਹ ਜਿਹੜੇ ਮਸਲੇ ਨੇ ਤੇ ਅਸੀਂ ਪਰਿਵਾਰਕ ਤੌਰ ਤੇ ਲੁਧਿਆਣੇ ਇਕੱਠੇ ਹੋਵਾਂਗੇ 22 ਤਰੀਕ ਨੂੰ ਤੇ ਜਿਹੜੇ ਮਸਲੇ ਆ ਵਿਚਾਰਾਂਗੇ ਤੇ ਉਹ ਜਿਹੜੇ ਸਾਡੇ ਵੱਡੇ ਨੇ ਉਹ ਸਾਡੇ ਮਸਲਿਆਂ ਦਾ ਹੱਲ ਕਰਨਗੇ, ਉਹ ਸਾਨੂੰ ਰਾਏ ਦੇਣਗੇ, ਸਾਨੂੰ ਮੱਤ ਦੇਣਗੇ, ਜਿਹਨੂੰ ਜਿਹਨੂੰ ਲੋੜ ਹੋਊ, ਜਿਵੇਂ ਜਿਵੇਂ ਹੋਊਗੀ, ਤੇ ਸਹਿਯੋਗ ਨਾਲ ਅੱਗੇ ਵਧਾਂਗੇ। ਬਾਕੀ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਨੇ ਉਹ ਹੌਲੀ ਹੌਲੀ ਦੂਰ ਹੋ ਜਾਣਗੀਆਂ, ਕੋਈ ਖਾਸ ਗੱਲ ਨਹੀਂ। ਬਹੁਤ ਬਹੁਤ ਮਿਹਰਬਾਨੀ।
ਰਾਣਾ ਸਾਹਿਬ, ਪੂਰੇ ਪੰਜਾਬ ਤੋਂ ਗੀਤਕਾਰ ਆਉਣਗੇ ਲੁਧਿਆਣੇ?
ਬਿਲਕੁਲ, ਪੰਜਾਬ ਦੇ ਵਿਸ਼ਵ ਤੋਂ ਆਉਣਗੇ ਜੀ। ਮਤਲਬ ਬਹੁਤ ਸਾਰੇ ਜਿਹੜੇ ਬਾਹਰ ਬਾਸ਼ਿੰਦੇ ਨੇ ਅੱਜ ਕੱਲ੍ਹ, ਉਹ ਇੱਥੇ ਛੁੱਟੀ ਕੱਟਣ ਆਏ ਹੋਏ ਨੇ। ਸਾਰਿਆਂ ਨੂੰ ਵੈਸੇ ਤਾਂ ਸੱਦਾ ਹੈ, ਪਰ ਇਹ ਵੀ ਚਲੋ ਸਪੈਸ਼ਲ ਕਿਸੇ ਤੋਂ ਨਹੀਂ ਆਇਆ ਜਾਂਦਾ, ਕੋਈ ਆਏ ਹੋਏ ਨੇ ਜਿਹੜੇ ਬਹੁਤ ਸਾਰੇ, ਮੈਂ ਨਿੱਜੀ ਤੌਰ ਤੇ ਬਹੁਤ ਸਾਰੇ ਗੀਤਕਾਰ ਜਿਹੜੇ ਉਹਨਾਂ ਨਾਲ ਸੰਪਰਕ 'ਚ ਹੈ, ਬਾਹਰੋਂ ਆਏ ਹੋਏ ਨੇ। ਘੁਮਾਣ ਸਾਹਿਬ ਦਾ ਸਾਰੇ ਜਿੱਥੇ ਜਿੱਥੇ ਬੈਠੇ ਨੇ ਸਾਰੇ ਗੀਤਕਾਰ ਉਹਨਾਂ ਨਾਲ ਸੰਪਰਕ 'ਚ ਨੇ, ਸਾਰੇ ਆਉਣਗੇ, ਸਭ ਨੂੰ ਸੱਦਾ ਤੇ ਆਪਾਂ ਇਕੱਠੇ ਹੋਈਏ, ਮੇਲੇ ਦੀ ਸਫਲਤਾ ਵੱਲ ਵਧੀਏ ਤਾਂ ਕਿ ਹੋਰ ਜਿਹੜਾ ਮੇਲਾ ਆਪਣੇ ਜੋਬਨ ਤੇ ਪਹੁੰਚੇ। ਬਹੁਤ ਬਹੁਤ ਮਿਹਰਬਾਨੀ।
ਕੋਈ ਸੰਪਰਕ ਨੰਬਰ ਜੇ ਕੋਈ ਮਤਲਬ ਗੀਤਕਾਰ ਕੋਈ ਬੈਠਾ, ਉਹਨੇ ਆਉਣਾ ਚਾਹੁੰਦਾ?
22 ਫਰਵਰੀ ਲੁਧਿਆਣਾ ਭਵਨ, ਪੰਜਾਬੀ ਭਵਨ ਲੁਧਿਆਣਾ, ਨੰਬਰ ਵੀ ਦਿੱਤਾ ਹੋਇਆ।
ਉਹ ਦਿੱਤਾ ਹੈ ਜੀ, ਉਹ ਤੇ ਮਾਰ ਦਿਓ ਕੈਮਰਾ ਇੱਕ ਵਾਰੀ, ਉਹ ਤੇ ਕੈਮਰਾ ਮਾਰ ਦਿਓ। ਭੱਟੀ ਸਾਹਿਬ ਦਾ ਨੰਬਰ
ਫੇਸਬੁੱਕ ਤੇ ਜਰਨੈਲ ਘੁਮਾਣ ਸਾਹਿਬ ਦੇ ਜਿਹੜੀ ਇਹਨਾਂ ਦੇ ਇਨਬਾਕਸ ਦੇ ਵਿੱਚ ਜਾ ਕੇ ਇਹਨਾਂ ਦੇ ਜਿਹੜਾ ਫੇਸਬੁੱਕ ਤੇ ਪੇਜ ਬਣਿਆ, ਉਹਨਾਂ ਦੀ ਆਈਡੀ ਬਣੀ ਹੈ, ਉਹਦੇ ਤੇ ਸਾਰੇ ਨੰਬਰ ਨੇ।
ਇਨਬਾਕਸ 'ਚ ਪਾ ਸਕਦੇ।
ਭੱਟੀ ਭੜੀ ਵਾਲਾ ਜੀ ਦੀ ਆਈਡੀ ਹੈ, ਉਹਦੇ ਤੇ ਨੰਬਰ ਨੇ। ਹੋਰ ਵੀ ਜਿਹੜੇ ਮੇਲਾ ਪ੍ਰਬੰਧਕ ਨੇ ਸਾਰੇ ਉਹਨਾਂ ਦੇ ਨੰਬਰ ਨੇ। ਕੋਈ ਦਿੱਕਤ ਨਹੀਂ, ਅੱਜ ਕੱਲ੍ਹ ਯੁੱਗ ਡਿਜੀਟਲ ਹੈ, ਇਸ ਕਰਕੇ ਸਾਰਿਆਂ ਦੀ ਪਹੁੰਚ ਹੈ। ਵੱਡੀ ਗੱਲ ਇਹ ਹੈ ਕਿ ਲੁਧਿਆਣੇ 22 ਫਰਵਰੀ ਪੰਜਾਬੀ ਭਵਨ।
ਨਹੀਂ, ਜਿਹੜੇ ਮੰਨ ਲਓ ਗੀਤਕਾਰ ਹੈ, ਗੀਤਕਾਰ ਮੰਨ ਲਓ ਕੋਈ ਬਿਮਾਰ ਹੋ ਜਾਂਦੇ ਆ, ਵੀ ਉਹਨਾਂ ਦਾ ਕਹਿਣ ਦਾ ਮਤਲਬ ਵੀ ਉਹਨਾਂ ਵਾਸਤੇ ਜਿਹੜੀ ਜੇ ਸੁਸਾਇਟੀ ਜਾਨ ਬਣਨ ਜਾ ਰਹੀ ਹੈ ਜਾਂ ਤੁਸੀਂ ਕੰਮ ਕਰਨ ਜਾ ਰਹੇ ਹੋ, ਵੀ ਉਹ ਉਹਨਾਂ ਵਾਸਤੇ ਕੋਈ ਸੋਚਣਗੇ ਵੀ ਆਪਾਂ ਇਹਦਾ ਇਲਾਜ ਕਰਾ ਲਈਏ, ਜਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਾਂ ਉਹਨਾਂ ਨੂੰ ਮੰਨ ਲਓ ਕੋਈ ਮੈਂਬਰਸ਼ਿਪ ਇਹੋ ਜਿਹੀ ਹੋਵੇ, ਉਹਨਾਂ ਦਾ 200 ਰੁਪਏ ਕਰਕੇ ਉਹਦਾ ਬੀਮਾ ਲਾਈਫ ਇੰਸ਼ੋਰੈਂਸ ਹੀ ਕਰਾ ਦਿਓ ਵੀ ਉਹ ਦਵਾਈ ਤੋਂ ਨਾ।
ਉਹ ਸ਼ਾਇਦ ਤੁਸੀਂ ਮੇਰੀ ਗੱਲ ਨਹੀਂ ਸੁਣੀ ਪਹਿਲਾਂ ਵਾਲੀ।
ਇਹੀ ਤਾਂ ਵਿਚਾਰ ਨਾ ਉੱਥੇ ਮੇਲੇ 'ਚ।
ਮੈਂ ਮਾਫੀ ਚਾਹੁੰਦਾ ਇੱਕ ਸੈਕਿੰਡ।
ਹਾਂ,
ਸਾਰੀਆਂ ਗੱਲਾਂ ਇਹੀ ਗੱਲ ਧੀਮਾਨ ਸਾਹਿਬ ਨੇ ਕਿਹਾ, ਜਦੋਂ ਆਪਾਂ ਇਕੱਠੇ ਹੋਵਾਂਗੇ ਨਾ,
ਸਟਾਰਟਿੰਗ 'ਚ
ਹਾਂ, ਉੱਥੇ ਹੀ ਹੋਊਗਾ।
ਮਸਲਾ ਤਾਂ ਇਕੱਠੇ ਹੋਣ ਦਾ, ਇਹੀ ਗੱਲਾਂ ਦਾ ਵਿਚਾਰੀਆਂ ਜਾਣੀਆਂ।
ਇੱਕ ਵਾਰੀ
ਇਹੀ ਤਾਂ ਵਿਚਾਰ ਨਾ।
ਇਹੀ ਗੱਲਾਂ ਕਿ ਇੱਥੇ ਜਿਹੜੀ ਸੁਸਾਇਟੀ ਬਣਨ ਜਾ ਰਹੀ ਹੈ ਨਾ, ਸਾਡੀ ਮਦਦ ਕਰਨ ਵਾਸਤੇ ਹੀ ਬਣਨ ਜਾ ਰਹੀ ਹੈ। ਇਹ ਉਪਰਾਲੇ ਹੀ ਕੱਢਣੇ ਇਹਦੇ ਚੋਂ ਵੀ ਕੋਈ ਬਿਮਾਰ ਹੈ, ਕੋਈ ਬਜ਼ੁਰਗ ਹੋ ਚੁੱਕਿਆ ਹੈ, ਜਿਹੜਾ ਕੋਈ ਮਿਹਨਤ ਨਹੀਂ ਕਰ ਸਕਦਾ, ਕਮਾਈ ਨਹੀਂ ਕਰ ਸਕਦਾ, ਉਹਦੀ ਮਦਦ ਕਿਵੇਂ ਕੀਤੀ ਜਾਵੇ। ਧੀਮਾਨ ਸਾਹਿਬ ਨੇ ਦੱਸਿਆ ਹੀ ਹੈ, ਕੁਛ ਇੱਦਾਂ ਦੇ ਬੰਦੇ ਅਸੀਂ ਤਿਆਰ ਕੀਤੇ ਹੈ ਜਿਹੜੇ ਉਹਨਾਂ ਬੰਦਿਆਂ ਦੀ, ਗਰੀਬ ਗੀਤਕਾਰਾਂ ਦੀ, ਬਿਮਾਰਾਂ ਦੀ ਮਦਦ ਕਰਨਗੇ।
ਘਰਾਣਿਆਂ ਕੋਲੇ ਇੱਕ CSR fund ਹੁੰਦਾ, ਉਹ ਜਗ੍ਹਾ ਜਗ੍ਹਾ ਮਤਲਬ ਲਾ ਸਕਦੇ ਹੋ, ਬਕਾਇਦਾ ਉਹ ਟੈਕਸ ਦੇ ਵਿੱਚ ਉਹਨਾਂ ਨੂੰ ਰੇਟ ਮਿਲਦੀ ਹੈ। ਠੀਕ ਹੈ ਜੀ। ਚਲੋ ਮੈਂ ਹੁਣ ਜ਼ਿੰਦਗੀ ਭਰ ਜੁੱਤੀਆਂ ਤੜਾਈਆਂ ਨੇ, ਜਗ੍ਹਾ ਜਗ੍ਹਾ ਮੈਂ ਗਿਆ, ਮੈਂ ਕਿਸੇ ਦਾ ਜਾ ਕੇ ਕੁੰਡਾ ਖੜਕਾਊਂਗਾ, ਭਾਈ ਥੋੜ੍ਹਾ ਜਿਹਾ ਤੂੰ ਆ ਇੱਥੇ ਕਰ ਦੇ, ਪਰ ਹੈ ਨਾ,
ਤਾਂ ਹੁੰਦਾ ਵੀ ਤੂੰ ਕੌਣ ਭਾਈ?
ਜੇ ਕੋਈ ਜ਼ਿੰਮੇਵਾਰ ਬੰਦਾ ਹੋਊਗਾ ਤਾਂ ਹੀ ਕੋਈ ਕਿਸੇ ਨੂੰ ਮਿਲੂਗਾ ਨਾ, ਸਰਪ੍ਰਸਤ ਹੋਊਗਾ, ਚੇਅਰਮੈਨ ਹੋਊਗਾ, ਪ੍ਰਧਾਨ ਹੋਊਗਾ, ਤਾਂ ਹੀ ਗੱਲ ਕਰ ਸਕੂਗਾ ਨਾ ਕੋਈ।
ਠੀਕ ਹੈ ਨਾ।
ਆਮ ਬੰਦਾ ਤਾਂ ਗੱਲ ਨਹੀਂ ਕਰ ਸਕਦਾ ਨਾ ਕੋਈ ਆਮ ਬੰਦੇ ਦੀ ਗੱਲ ਸੁਣੇ।
ਬਾਕਾਇਦਾ ਪੰਜਾਬ ਦਾ ਸੱਭਿਆਚਾਰਕ ਵਿਭਾਗ ਹੈ, ਪੰਜਾਬ ਕੋਲੇ ਭਾਸ਼ਾ ਵਿਭਾਗ ਹੈ, ਪੰਜਾਬ ਕੋਲੇ ਪੰਜਾਬ ਸੰਗੀਤ ਨਾਟਕ ਅਕੈਡਮੀ ਹੈ, ਉਹਦੇ ਵਿੱਚ ਇਹ ਅਵਾਰਡ ਦਿੱਤੇ ਜਾਂਦੇ ਔਰ ਅਵਾਰਡ ਦੇ ਨਾਲ ਰਾਸ਼ੀ ਵੀ ਦਿੱਤੀ ਜਾਂਦੀ ਹੈ ਗਵਰਨਮੈਂਟ ਵੱਲੋਂ। ਸੋ ਸਾਡਾ ਸਾਰਿਆਂ ਦਾ ਇਹੀ ਹੈ ਕਿ ਅਸੀਂ ਉਹ ਗੀਤਕਾਰਾਂ ਨੂੰ ਜਿਹੜੇ ਸਾਡੇ ਸੀਨੀਅਰ ਗੀਤਕਾਰ ਨੇ, ਜਿਨ੍ਹਾਂ ਨੇ ਬਹੁਤ ਕੰਮ ਕੀਤਾ, ਜਿਨ੍ਹਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਣਾ ਚਾਹੀਦਾ, ਜਿਨ੍ਹਾਂ ਦੀ ਜ਼ਿੰਦਗੀ ਤਾਂ ਉਮਰ ਜਿਹੜੀ ਜ਼ਿੰਦਗੀ ਹੈ ਉਹ ਤਾਂ ਉਮਰ ਦੀ ਕਮਾਈ ਜਿਹੜੀ ਹੈ ਉਹਨਾਂ ਦੀ ਪ੍ਰਾਪਰਟੀ ਹੈ ਉਹ ਗੀਤ ਨੇ, ਉਹਨਾਂ ਦੀ ਲਿਖਤਾਂ ਨੇ, ਉਹਨਾਂ ਦਾ ਉਹਨਾਂ ਨੂੰ ਇਵਜ਼ਾਨਾ ਮਿਲੇ, ਉਹਨਾਂ ਨੂੰ ਸੁਸਾਇਟੀ ਨੂੰ ਸਨਮਾਨ ਮਿਲੇ ਕਿ ਇਹ ਗੀਤਕਾਰ ਸ਼੍ਰੋਮਣੀ। ਬਹੁਤ ਮਿਹਰਬਾਨੀ।
ਟੋਣਾ ਸਰ, ਇੱਕ ਸਰ, ਜਿਹੜਾ ਜਿਵੇਂ ਬਠਿੰਡਾ ਹੈ, ਇਹ ਇੰਡਸਟਰੀ ਹੱਬ ਹੈ।
ਬਿਲਕੁਲ।
ਇੰਡਸਟਰੀ ਨੂੰ ਪਰਮਿਸ਼ਨ ਤਾਂ ਮਿਲਦੀ ਹੈ, ਉਹਦੇ ਵਾਸਤੇ ਕੁਝ ਫੰਡ ਹੁੰਦੇ ਹੈ, ਜਿਹੜੇ ਕਿ ਸਮਾਜ ਲਈ ਪਸ਼ੂ ਕੈਂਪ ਲੱਗਦੇ ਹੈ, ਮੈਡੀਕਲ ਕੈਂਪ ਲੱਗਦੇ ਹੈ, ਦਰਖਤ ਲੱਗਦੇ ਹੈ। ਉਹ ਜਿਹੜੇ ਉਹਨਾਂ ਦੇ ਟੈਕਸ ਤਾਂ ਜਿਹੜਾ ਉਹਨੂੰ Royalty ਮਿਲਦੀ ਹੈ, ਉਹਨਾਂ ਨੇ ਡਿਟੇਲ ਦੇ ਲਈ ਜਾ ਕੇ ਵੀ ਅਸੀਂ ਇਸ ਪਿੰਡ 'ਚ ਘਰ ਪਾ ਦਿੱਤੇ ਗਰੀਬਾਂ ਨੂੰ, ਇਸ ਪਿੰਡ 'ਚ ਅਸੀਂ ਪਸ਼ੂਆਂ ਦਾ ਇਲਾਜ ਕਰਿਆ, ਇਸ ਪਿੰਡ 'ਚ ਅਸੀਂ ਦਰਖਤ ਲਾਏ, ਇੱਥੇ ਅਸੀਂ ਵਾਟਰ ਵਰਕਸ ਦਾ ਸਕੂਲ ਵਿੱਚ RO ਦਿੱਤਾ, ਜਨਰੇਟਰ ਦਿੱਤਾ। ਸਾਨੂੰ ਪਤਾ ਨਹੀਂ ਹੈ, ਮੰਨ ਲਓ NFL ਹੈ, ਅੰਬੂਜਾ ਸੀਮੈਂਟ ਫੈਕਟਰੀ ਹੈ, ਆਪਣੇ ਰਿਫਾਈਨਰੀ ਹੈ, ਤਾਂ ਇੱਥੇ ਨਿੱਕੇ ਨਿੱਕੇ ਪਿੰਡਾਂ ਦੇ ਵਿੱਚ ਆਪਣੇ 400 ਏਕੜ 'ਚ ਬਹੁਤ ਜ਼ਿਆਦਾ ਹੈ, ਸਾਨੂੰ ਨਹੀਂ ਪਤਾ।
ਰਿਫਾਈਨਰੀ ਹੈ, ਰਿਫਾਈਨਰੀ।
ਜੇ ਉਹ ਡਿਟੇਲ ਦਿੰਦੇ ਹੈ, ਅਸੀਂ ਪੁੱਛਿਆ ਨਹੀਂ, ਸਾਡੇ ਪਿੰਡ 'ਚ ਆਉਂਦੇ ਆ, ਪਸ਼ੂ ਕੈਂਪ ਲਾਤਾ, ਉਹ ਦੇ ਕੇ ਹੁਕਮ ਮੁੜ ਗਏ, ਉਹਨਾਂ ਨੇ ਬਿੱਲ ਪਤਾ 1.5 ਲੱਖ ਦਾ, ਪਿੰਡ 'ਚ ਬੰਦਾ ਕੋਈ ਗਿਆ ਨਹੀਂ ਗਾ।
ਸਾਰਾ ਸਾਹਿਬ ਤੇ ਭੁੱਲਰ ਸਾਹਿਬ।
ਇੱਕ ਮਿੰਟ ਜੀ, ਜੋ ਗੁਰਬੱਤ ਨਾਲ ਘੁਲ ਰਹੀ ਹੈ, ਜਦੋਂ ਕਿਸੇ ਸੰਸਥਾ ਨਾਲ ਜੁੜਦੀ ਹੈ ਤਾਂ ਉਹਦੀ ਕਿਤੇ ਨਾ ਕਿਤੇ ਜਾ ਕੇ ਹੈਲਪ ਜ਼ਰੂਰ ਹੁੰਦੀ ਹੈ। ਅਸੀਂ ਲੋਕ ਵੀ ਕਰਦੇ, ਬਿਲਕੁਲ, ਚਾਹੇ ਉਹ ਧਾਰਮਿਕ ਜਥੇਬੰਦੀ ਹੋਵੇ, ਸਮਾਜਿਕ ਜਥੇਬੰਦੀ ਹੋਵੇ ਜਾਂ ਕੋਈ ਵੀ ਐਨੀਵੇ ਹੋਵੇ।
ਜ਼ਰੂਰ।
ਉਹੀ ਤਾਂ ਗੱਲ ਲੈ ਕੇ ਘੁਮਾਣ ਸਾਹਿਬ ਸਾਡੇ ਕੋਲੇ ਆਏ ਆ। ਤਾਂ ਸਾਰੇ ਗੀਤਕਾਰਾਂ ਨੂੰ ਇੱਕੋ ਹੀ ਬੇਨਤੀ ਕਰਦਾ, ਅੱਜ ਤੋਂ ਬਾਅਦ ਤੁਸੀਂ ਇਹ ਸੰਸਥਾ ਨਾਲ ਜੁੜੋਗੇ, ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ।
ਇਹ ਨਹੀਂ
ਜਦੋਂ ਅਸੀਂ ਇੱਕ ਬੰਦੇ ਨੂੰ ਚਾਰ ਵਾਰੀ ਮਿਲਦੇ ਹਾਂ ਤੇ ਸਾਡੇ ਦਿਲ 'ਚ ਹਾਏ ਆਉਂਦੀ ਹੈ, ਤੇ ਜ਼ਰੂਰ ਕੋਈ ਨਾ ਕੋਈ ਉਹਦੀ ਹੈਲਪ ਹੋਊਗੀ। ਤੇ ਸੌ ਹੱਥ ਰੱਸਾ ਸਿਰ ਦੀ ਗੰਢ। ਮੈਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ, ਗੀਤਕਾਰਾਂ ਨੂੰ, ਕਿ ਤੁਸੀਂ ਇੱਕ ਵਾਰੀ ਉਹ ਪਲੇਟਫਾਰਮ ਤੇ ਆਓ ਜਿਹੜੇ ਗੁਰਬਤ ਨਾਲ ਘੁਲ ਗਏ ਘੁਲ ਗਏ। ਤੇ ਮੈਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦਾ ਵੀ ਸ਼ਾਇਦ ਇਸ ਤੋਂ ਬਾਅਦ ਕੋਈ ਗੀਤਕਾਰ ਸਾਡਾ ਗੁਰਬਤ ਨਾਲ ਨਹੀਂ ਘੁਲੂਗਾ, ਜੇ ਤੁਸੀਂ ਇਸ ਸੰਸਥਾ ਨਾਲ ਜੁੜੋ।
ਸਰਮੀਲ ਸਾਹਿਬ, ਸਤਿ ਸ਼੍ਰੀ ਅਕਾਲ। ਬ੍ਰੇਕਿੰਗ ਕੱਢੀ ਕਿਸੇ ਬੰਦੇ ਨੇ ਕਿ ਗੀਤਕਾਰਾਂ ਲਈ ਧਰਨੇ ਲਾਏਗਾ ਜਰਨੈਲ ਘੁਮਾਣ। ਮੈਂ ਕਿਉਂ ਲਾਉਂਗਾ ਜੀ ਧਰਨੇ? ਮੈਂ ਰਸਤਾ ਕੱਢੂੰਗਾ ਉਸ ਕੰਮ ਦਾ ਜਿੱਥੇ ਉਹਨਾਂ ਦਾ ਸਮਾਂ ਹਿੱਸਾ ਹੈ। ਹੈਂ, ਮੈਂ ਧਰਨੇ ਕਿਉਂ ਲਾਉਂਗਾ? ਮਤਲਬ ਉਹ ਪੁੱਠੀਆਂ ਗੱਲਾਂ ਮਤਲਬ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਕਈਆਂ ਨੇ ਲਿਖਿਆ ਕਿ ਮਾਨ ਸਾਹਿਬ ਵਾਸਤੇ ਕਿ ਪੌੜੀ ਬਣਿਆ, ਪਤਾ ਨਹੀਂ ਕੀ ਬਣਿਆ, ਕਿਹਾ ਮਤਲਬ ਕਹਾਉਂਦੇ ਆਪ ਨੇ, ਮਤਲਬ ਭੋਲੀ ਕੌਮ ਹੁੰਦੀ ਹੈ ਸਾਡੇ ਗੀਤਕਾਰਾਂ ਦੀ, ਉਹ ਮੂੰਹ 'ਚ ਗੱਲ ਪਾਉਣ ਵਾਲੀ ਗੱਲ ਹੁੰਦੀ ਹੈ। ਆਪਾਂ ਰਸਤਾ ਕੱਢਾਂਗੇ। ਜਿਹੜਾ ਕਲਾ ਪ੍ਰੀਸ਼ਦ ਹੈ, ਮੈਨੂੰ ਪਤਾ ਲੱਗਿਆ ਕਿ ਉਹ ਨਵੇਂ ਕਲਾਕਾਰਾਂ ਨੂੰ ਮੌਕਾ ਦੇ ਸਕਦਾ, ਸਭ ਕੁਝ ਕਰਦਾ।
ਉਹਨਾਂ ਕੋਲ ਤਿੰਨ ਅਕੈਡਮੀਆਂ ਨੇ ਕਲਾ ਪਰਿਸ਼ਦ ਦੇ ਅੰਡਰ, ਸਾਹਿਤ ਅਕਾਦਮੀ, ਸੰਗੀਤ ਨਾਟਕ ਅਕਾਦਮੀ ਤੇ ਲਲਿਤ ਕਲਾ, ਤਿੰਨ ਤਰ੍ਹਾਂ ਦੀਆਂ ਅਕੈਡਮੀਆਂ ਨੇ ਉਹਦੇ ਅੰਡਰ।
ਹਾਂਜੀ ਹਾਂਜੀ, ਹਾਂਜੀ, ਹਾਂਜੀ ਜੀ।
ਉਹਨਾਂ ਕੋਲ ਆਪਦੇ ਫੰਡ ਨੇ। ਔਰ ਜਿਹੜੀ ਸ਼੍ਰੋਮਣੀ ਗਾਇਕ ਦੀ ਤੁਸੀਂ ਗੱਲ ਕੀਤੀ ਹੈ, ਜਿਹੜੀ ਸ਼੍ਰੋਮਣੀ ਗਾਇਕ ਦਾ ਅਵਾਰਡ ਹੈ ਉਹ ਪੰਜਾਬ ਸੰਗੀਤ ਨਾਟਕ ਅਕਾਦਮੀ ਦਿੰਦੀ ਹੈ ਔਰ ਉਹਦੇ ਵਿੱਚ ਬਾਕਾਇਦਾ ਰਾਸ਼ੀ ਹੁੰਦੀ ਹੈ ਕਾਫੀ, ਔਰ ਬਾਕਾਇਦਾ ਗਵਰਨਮੈਂਟ ਉਹਨਾਂ ਨੂੰ ਉਹ ਇੱਕ ਸਕਾਲਰਸ਼ਿਪ ਦਿੰਦੀ ਹੈ। ਬਹੁਤ ਸਾਰੇ ਚੀਜ਼ਾਂ ਨੇ ਜਿਹੜੀਆਂ ਆਪਾਂ ਉੱਥੇ ਡਿਸਕਸ ਕਰਾਂਗੇ। ਸੋ ਮੈਨੂੰ ਲੱਗਦਾ ਕਿ ਆਪਾਂ ਹੁਣ ਗੱਲ ਨੂੰ ਇੱਥੇ ਸਮੇਟੀਏ, ਅੱਗੇ ਲੁਧਿਆਣਾ ਜੀ।
ਅਵਿਨਾਸ਼ ਤੇ
ਦਿਨ ਸ਼ਨੀਵਾਰ ਪੰਜਾਬੀ ਭਵਨ ਲੁਧਿਆਣਾ ਵਿਖੇ ਮੇਲਾ ਗੀਤਕਾਰਾਂ ਦਾ ਜੋ ਹੋ ਰਿਹਾ ਹੈ, ਉਸਦੇ ਸਰਪ੍ਰਸਤ ਚੇਅਰਮੈਨ ਸਾਡੇ ਵੱਡੇ ਬਾਈ ਜੀ, ਸੀਨੀਅਰ ਗੀਤਕਾਰ ਪੇਸ਼ਕਾਰ ਜਰਨੈਲ ਘੁਮਾਣ ਜੀ ਅੱਜ ਬਠਿੰਡਾ ਵਿਖੇ ਮੇਲੇ ਦਾ ਪੋਸਟਰ ਰਿਲੀਜ਼ ਕਰਨ ਲਈ ਅਤੇ ਬਠਿੰਡਾ ਏਰੀਆ ਅਤੇ ਮਾਲਵੇ ਦੇ ਸਾਰੇ ਗੀਤਕਾਰਾਂ ਨੂੰ ਸੱਦਾ ਦੇਣ ਲਈ ਪਹੁੰਚੇ ਹੋਏ ਹਨ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਮਾਲਵੇ ਖੇਤਰ ਦੇ ਸਾਰੇ ਗੀਤਕਾਰ ਬਠਿੰਡੇ ਏਰੀਏ ਦੇ ਸਾਰੇ ਜ਼ਿਲ੍ਹਿਆਂ ਦੇ ਹੁੰਮ ਹੁਮਾ ਕੇ ਪਹੁੰਚਾਂਗੇ ਤੇ ਆਪਣੇ ਨਾਲ ਜੁੜੇ ਹੋਏ ਹੋਰ ਵੀ ਜਿਹੜੇ ਗੀਤਕਾਰ ਹੈ ਉਹਨਾਂ ਨੂੰ ਅਸੀਂ ਲੈ ਕੇ ਜਾਵਾਂਗੇ।
ਭੁੱਲਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹਰਪ੍ਰੀਤ ਭੁੱਲਰ।
ਡੰਡਾ ਤੇ ਕਲਮ।
ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਵੱਲੋਂ ਇੱਕ ਹੋਕਾ ਲੈ ਕੇ ਚੱਲੇ ਨੇ ਸਾਡੇ ਜਰਨੈਲ ਘੁਮਾਣ ਸਾਹਿਬ ਤੇ ਘਰ ਵਿੱਚ ਹੋਵੇ ਇਤਵਾਰ ਤਾਂ ਦੁੱਖ ਸੁੱਖ ਵੰਡੇ ਆਉਂਦੇ। ਇੱਕ ਗੀਤਕਾਰ ਪਰਿਵਾਰ ਨੂੰ ਇੱਕ ਮੰਚ ਤੇ ਇਕੱਠਾ ਕਰਨ ਦੇ ਲਈ ਪੂਰੇ ਪੰਜਾਬ ਦੇ ਦੌਰੇ ਤੇ ਨੇ। ਅੱਜ ਸਾਡੇ ਕੋਲ ਇਹ ਇਸ ਸਮੇਂ ਬਠਿੰਡਾ ਪਹੁੰਚੇ ਹੋਏ ਨੇ। ਸੋ ਅਸੀਂ ਦਿਲ ਤੋਂ ਸਾਡੇ ਸਾਰੇ ਬਠਿੰਡਾ ਪਰਿਵਾਰ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਅਸੀਂ ਅੱਜ ਇੱਥੇ ਬਹਿ ਕੇ ਇਹਨਾਂ ਦੀ ਵਿਚਾਰ ਚਰਚਾ ਸੁਣੀ। ਅਸੀਂ ਤਾਂ ਹਜੇ ਨਿਆਣੇ ਜਿਹੇ ਹਾਂ, ਵੱਡਿਆਂ ਦੇ ਵਿਚਾਰ ਸੁਣੇ ਨੇ। ਇਹਨਾਂ ਦੀਆਂ ਸਿਆਣਪਾਂ ਲਿਆਕਤਾਂ ਦੇ ਵਿੱਚੋਂ ਕੁਛ ਨਾ ਕੁਛ ਅਸੀਂ ਤਾਂ ਚੋਰੀ ਕਰਦੇ ਰਹਿੰਦੇ ਹਾਂ। ਅੱਜ ਬੜਾ ਠਰਮੇ ਦੇ ਨਾਲ ਇਹਨਾਂ ਦੀ ਵਿਚਾਰ ਚਰਚਾ ਸੁਣੀ ਤੇ ਅਸੀਂ ਜਾਗਰੂਕ ਹੋਏ ਕਈ ਗੱਲਾਂ ਤੋਂ ਜਿਹੜੀਆਂ ਨਹੀਂ ਪਤਾ ਹੈਗੀਆਂ। ਤੇ ਸਾਡੇ ਹੋਰ ਵੀ ਬਹੁਤ ਗੀਤਕਾਰ ਭਰਾ ਐਸੇ ਨੇ ਜਿਹਦਾ ਰਾਇਲਟੀ, ਅਸੀਂ ਰਾਇਲਟੀ ਬੋਲੀ ਜਾਂਦੇ ਕਿ ਰਾਸ਼ੀ ਜਿਹੜੀ ਉਹਨੂੰ ਲਾਈਫ ਟਾਈਮ ਲਈ ਉਹਦੇ ਲਿਖੇ ਹੋਏ ਗੀਤਾਂ ਦੇ ਵਿੱਚੋਂ ਮਿਲਣੀ, ਉਹ ਕਿਤੇ ਨਾ ਕਿਤੇ ਮਤਲਬ ਰੁਕੀ ਪਈ ਹੈ ਜਾਂ ਮਤਲਬ ਉਹਨਾਂ ਤੱਕ ਨਹੀਂ ਪਹੁੰਚ ਰਹੀ, ਉਸ ਤਰ੍ਹਾਂ ਦੀਆਂ ਸਾਰੀਆਂ ਸਮੱਸਿਆਵਾਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਗੀਤਕਾਰਾਂ ਦੀਆਂ ਹੈਗੀਆਂ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਵਿਚਾਰਨ ਦਾ ਜਿਹੜਾ ਉਪਰਾਲਾ ਘੁਮਾਣ ਸਾਹਿਬ ਹੋਰਾਂ ਦੀ ਟੀਮ ਨੇ ਕੀਤਾ, ਤੇ ਉਹਦੇ ਲਈ ਅਸੀਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ। ਤੇ ਸੋ 22 ਤਰੀਕ ਨੂੰ ਲੁਧਿਆਣਾ ਪੰਜਾਬੀ ਭਵਨ ਦੇ ਵਿੱਚ ਇਸ ਮੇਲੇ ਦੇ ਵਿੱਚ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਤਾਂ ਜੋ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਕੇ, ਪਰਿਵਾਰ ਦੇ ਵਿੱਚ ਇਤਫਾਕ ਰੱਖ ਕੇ, ਇੱਕ ਸਿਆਣਪ ਦੇ ਨਾਲ ਇਸ ਆਪਣੀਆਂ ਬਣਦੀਆਂ ਮੰਗਾਂ ਨੂੰ ਪੂਰੀਆਂ ਕਰਨ ਦੇ ਲਈ ਇੱਕ ਆਵਾਜ਼ ਬਣੀਏ, ਇੱਕ ਮੰਚ ਤੇ ਇਕੱਠੇ ਹੋਈਏ। ਬਹੁਤ ਮਿਹਰਬਾਨੀ, ਬਹੁਤ ਸਾਰਾ
ਜਿਹੜਾ ਇਹ ਲੱਗ ਰਿਹਾ ਪਹਿਲੀ ਵਾਰ ਲੱਗ ਹੈਗਾ।
ਹੁਣ ਲਿਆਓ ਪੋਸਟਰ ਜਿਹਾ ਲਿਆਓ, ਚੱਕੋ ਪੋਸਟਰ ਜਿਹਾ।
ਇਹਦੇ ਕੀ ਆ, ਸਾਡੇ ਗੀਤਕਾਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਸਾਨੂੰ ਆ ਰਹੀਆਂ, ਉਹ ਸਾਰੇ ਮਤਲਬ ਜਿਹੜੇ ਪਤਵੰਤੇ ਸੱਜਣ ਹੈ, ਸਾਡੇ ਗੀਤਕਾਰ ਭਰਾ, ਉਹਨਾਂ ਨੇ ਹੁਣ ਤੱਕ ਤੁਹਾਨੂੰ ਦੱਸ ਹੀ ਦਿੱਤੀਆਂ ਨੇ। ਉਹਨਾਂ ਤੇ ਵਿਚਾਰ ਚਰਚਾ ਕੀਤਾ ਜਾਊਗਾ ਜੀ। ਤੇ ਲੇਕਿਨ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਆਪਣੇ ਜਿੰਨੇ ਵੀ ਬਠਿੰਡੇ ਏਰੀਏ ਦੇ, ਮਾਲਵੇ ਦੇ ਹੈਗੇ ਆ ਰਾਈਟਰ ਤੇ
ਮੇਰਾ ਸ਼ਾਰਟ ਚ ਵਧੀਆ ਸੀ।
ਘੈਂਟ।
ਬਾਕੀ ਆਪਣੇ ਸਿੰਗਰ ਭਰਾ, ਸਭ ਨੂੰ ਉੱਥੇ ਆ ਕੇ ਪਹੁੰਚਣਾ ਚਾਹੀਦਾ ਹੈ, ਤਾਂ ਕਿ ਆਪਾਂ ਜੋ ਬੀੜਾ ਉਠਾਇਆ ਉਹਦੇ ਤੇ ਆਪਾਂ ਪੂਰੇ ਉਤਰੀਏ।
ਇਹਦਾ ਆਹ ਸਾਰਾ ਕੁਝ ਲੈ ਲਿਓ, ਇਹਦੀ ਕਾਪੀ ਲੈ ਲਿਓ ਪੂਰੀ, ਇਹਦੀ ਕਾਪੀ ਲੈ ਲਿਓ, ਇਹ ਵੀ ਟ੍ਰਾਂਸਫਰ ਨਾ ਕਲਿੱਪਾਂ ਕੱਟ ਕੱਟ ਪਾਵਾਂਗੇ ਆਪਾਂ।
ਤੇ ਕਿਸੇ ਨੂੰ ਵੀ ਕੋਈ ਮਤਲਬ ਕਿ ਪ੍ਰੋਬਲਮ ਆਉਂਦੀ ਹੈ ਜਾਂ ਪੰਜਾਬੀ 'ਚ ਕਹਿ ਲਓ ਤਾਂ ਉਹਦੇ
ਆਪਾਂ ਸਿਰਫ ਇੰਨਾ ਕਹਿਣਾ ਵੀ ਮੇਲੇ 'ਚ ਪਹੁੰਚੋ, ਬਾਕੀ ਗੱਲਾਂ ਉੱਥੇ।
ਮੈਂ ਕਹਿਣਾ ਉਹਦਾ ਲਾਸਟ ਤੇ ਨਾ।
ਨਾਲ ਆਪਾਂ ਆਪਣੇ ਨਾਲ ਬੰਦੇ ਆਪਣੇ ਵੱਡੇ ਤਾਂ ਹੀ ਖੜਨਗੇ ਜੇ ਆਪਾਂ ਉਹਨਾਂ ਦਾ ਸਹਿਯੋਗ ਕਰਾਂਗੇ।
ਜੀ ਕਹਿਣਾ ਵੀ ਮੈਂ ਬੜਾ ਖੁਸ਼ ਹਾਂ, ਜਿਹੜੀ ਮੈਂ ਉਮੀਦ ਲੈ ਕੇ ਆਇਆ ਸੀ ਮੈਨੂੰ ਉਹਦੀ ਸੁਣਵਾਈ ਮਿਲੀ।
ਜੇ ਹੁਣ ਆਪਾਂ ਆਪੋ ਆਪੀ ਪੈ ਗਏ, ਮੈਂ ਉਹ ਹਾਂ ਜੀ, ਮੈਂ ਇਹ ਆ, ਮੇਰਾ ਉਹਨੇ ਪਾਤਾ, ਮੇਰਾ ਉਹਨੇ ਪਾਤਾ, ਉਹਦੇ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪਰਿਵਾਰ ਨੂੰ ਚੱਲਣਾ ਤੇ ਫਿਰ ਹੀ ਆਪਾਂ ਕੁਛ ਮਤਲਬ ਕਰ ਸਕਦੇ ਹਾਂ।
ਸਾਰਿਆਂ ਦਾ ਬਾਈ ਨੇਮ ਬੋਲ, ਬਸ ਬਸ ਤੁਸੀਂ ਹੁੰਮ ਕੇ ਪਹੁੰਚੋ ਉੱਥੇ।
ਤੇ ਹੁਣ ਪਹਿਲਾਂ ਵਾਲਾ ਯੁੱਗ ਤਾਂ ਹੈ ਨਹੀਂ ਵੀ ਕੈਸਟ ਦੇ ਉੱਤੇ ਫੋਟੋ ਲੱਗ ਗਈ ਤੇ ਚਲੋ ਜੀ ਮੈਂ ਗੀਤਕਾਰ। ਹੁਣ ਥੋੜ੍ਹਾ ਜਿਹਾ ਯੁੱਗ ਚੇਂਜ ਹੋ ਗਿਆ।
ਮੈਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੀਆਂ ਧਿਰਾਂ ਨੂੰ ਵਿੱਚ ਜ਼ਰੂਰ ਪਹੁੰਚਣਾ। ਅੱਜ ਅਕਸਰ ਮੈਂ ਬੋਲਦਾ ਹੁੰਦਾ ਮੇਰੇ ਇੰਟਰਵਿਊਆਂ ਦੇ ਵਿੱਚ ਕਿ ਬਠਿੰਡੇ ਨਾ ਮੇਰਾ ਪੇਕੇ ਘਰ ਵਰਗਾ ਮੈਨੂੰ ਸਕੂਨ ਮਿਲਦਾ ਹੈ ਨਾ।
ਸਹੀ ਹੈ।
ਤੇ ਮੈਂ ਆਪਦੇ ਪੇਕਿਆਂ 'ਚ ਫਿਰ ਵਿਆਹ ਦੀ ਚਿੱਠੀ ਲੈ ਕੇ ਆਈ ਹੋਈ ਜਰਨੈਲ ਕੌਰ ਹਾਂ, ਹੈ ਜੀ।
ਆਏ ਹਾਏ,
ਤੇ ਹੁਣ ਮੈਂ ਤਾਂ ਧੰਨ ਧੰਨ ਹੋ ਕੇ ਵਾਗੀ ਹੈ, ਤੇ ਤੁਸੀਂ ਭਾਈ ਸਾਰੇ ਨਾਨਕਾ ਮੇਲ ਲੈ ਕੇ ਆਇਓ, ਹੈਂ, ਗੀਤਕਾਰਾਂ ਦਾ ਨਾਨਕਾ ਮੇਲ ਲੈ ਕੇ ਆਇਓ।
ਹਾਂ, ਗੀਤਕਾਰਾਂ ਦਾ ਨਾਨਕਾ ਮੇਲ।
ਉੱਥੇ ਕੋਈ ਫੁੱਫੜ ਫਾਫੜ ਜੇ ਵਿਗੜੂਗਾ ਫਿਰ ਤੁਸੀਂ ਜਾਣ ਸਾਂਭੋ, ਪੇਕੇ ਸਾਂਭਦੇ ਹੁੰਦੇ ਆ।
ਅਸੀਂ ਹੁੰਮ ਹੁਮਾ ਕੇ ਆਵਾਂਗੇ, ਬੰਬੀਹਾ ਬੁਲਾਉਂਦੇ ਆਵਾਂਗੇ।
ਅਸੀਂ ਹਾਂ, ਅਸੀਂ ਕੀ ਦੀ ਗੱਲ ਨਾ ਕਰੀਏ ਜਿਹੜੀ ਕਿ ਐਂ ਲੱਗੇ ਕਿਸੇ ਨੂੰ ਵੀ ਇਹ ਕਿਸੇ ਦੇ ਖਿਲਾਫ ਕਹਿ ਰਹੇ ਨੇ, ਕਿਸੇ ਸਰਕਾਰ ਦੇ ਖਿਲਾਫ ਕਹਿ ਰਹੇ ਨੇ, ਕਿਸੇ ਕਲਾਕਾਰ ਦੇ ਖਿਲਾਫ ਕਹਿ ਰਹੇ ਨੇ, ਕਿਸੇ ਪੱਤਰਕਾਰ ਦੇ ਖਿਲਾਫ ਕਹਿ ਰਹੇ ਨੇ।
ਹੈ ਨਾ ਅਸੀਂ।
ਅਸੀਂ ਤਾਂ ਇੱਕ ਅਵੇਅਰਨੈਸ ਵਧਾਉਣੀ ਹੈ। ਮੈਂ ਕਲੀਅਰ ਕਰ ਦਿੰਦਾ, ਇਹਦੀ ਕੋਈ ਪਰਚੀ ਨਹੀਂ ਕੱਟਣੀ, ਇਹਦੀ ਕਦੇ ਕੋਈ ਫੰਡ ਨਹੀਂ ਲੈਣਾ ਕਿਸੇ ਤੋਂ ਆਪਾਂ। ਇਹਦੇ ਵਾਸਤੇ ਕੋਈ ਇੱਦਾਂ ਨਹੀਂ ਹੈਗਾ ਕਿ ਵੀ ਫਲਾਣੇ ਨੇ ਫੋਟੋਆਂ ਦੇ ਲੈ ਲਏ, ਫਲਾਣੇ ਨੇ ਇਹ ਲੈ ਲਏ, ਕੋਈ ਗ੍ਰਾਂਟ ਨਹੀਂ ਆਪਾਂ ਕਿਤੋਂ ਮੰਗ ਕਰਨੀ। ਨੂੰ ਪਿਆਰ ਕਰਨ ਵਾਲੀਆਂ ਸਾਰੀਆਂ ਧਿਰਾਂ ਉੱਥੇ ਆਇਓ, ਠੀਕ ਹੈ, ਕਿਉਂਕਿ ਆਪਾਂ ਨੇ ਇੱਕ ਵੇਵ ਸ਼ੁਰੂ ਕਰਨੀ ਹੈ ਉਹਨਾਂ ਗਾਣਿਆਂ ਦੇ ਖਿਲਾਫ ਜਿਹੜੇ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਇਹ ਨਾ ਕਹਿਣ ਇਹ ਉਦੋਂ ਕੌਣ ਸੀ। ਆਪਾਂ ਸਮਕਾਲੀ ਕਹਾਉਂਦੇ ਨਾ ਆਪਦੇ ਆਪ ਨੂੰ, ਤੇ ਆਪਾਂ ਇਸ ਗੱਲ ਤੇ ਪਹਿਰਾ ਦਈਏ ਕਿ ਇਹੋ ਜਿਹੇ ਗਾਣੇ ਜਿਹੜੇ ਮਾੜਾ ਮੋਟਾ ਜਿਹੜੀ ਕਿਨਾਰੀ ਜਿਹੀ ਰਹਿ ਗਈ ਉਹਨੂੰ ਚੁੱਕ ਦਈਏ ਥੋੜ੍ਹੀ ਥੋੜ੍ਹੀ, ਮਤਲਬ ਸਿਖਾ ਦਈਏ ਗਾਣੇ ਕਿੱਦਾਂ ਦੇ ਚਾਹੀਦੇ ਨੇ, ਠੀਕ ਹੈ। ਸੋ ਆਪਾਂ ਗਾਣਿਆਂ ਬਾਰੇ ਅਵੇਅਰ ਕਰਨਾ ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ, ਅਤੇ ਮੈਂ ਕੰਪਨੀ ਜਿਹੜੀ ਨਵੀਂ ਪਨੀਰੀ ਆ ਕੰਪਨੀ ਦੀ, ਉਹਨੂੰ ਆਪਾਂ ਬੁਲਾਉਣ ਦਾ ਉੱਥੇ ਟਾਈਮ ਦੇਵਾਂਗੇ, ਇੱਕ ਪੁਰਾਣੇ ਕਿਸੇ ਸੀਨੀਅਰ ਨੂੰ ਬੁਲਾਉਣ ਦਾ ਟਾਈਮ ਦੇਵਾਂਗੇ, ਤਜਰਬੇਕਾਰ ਗੀਤਕਾਰਾਂ ਨੂੰ ਬੋਲਣ ਦਾ ਟਾਈਮ ਦੇਵਾਂਗੇ, ਕੁਛ ਆਪਾਂ ਇਹੋ ਜਿਹੇ ਸੱਜਣਾਂ ਨੂੰ ਬੋਲਣ ਦਾ ਟਾਈਮ ਦੇਵਾਂਗੇ ਜਿਹਨਾਂ ਨੂੰ ਨੌਲੇਜ ਹੈਗੀ ਆ ਉੱਥੇ, ਜਿਵੇਂ ਆਪਣੇ ਕਈ ਸੱਜਣ ਹੈਗੇ ਵੀ ਨਾਂ ਲਵਾਂ। ਅਤੇ ਦੂਜੀ ਉੱਥੇ ਇੰਨਾ ਟਾਈਮ ਨਹੀਂ ਹੋਣਾ ਕਿ ਵੀ ਹਰੇਕ ਬੰਦਾ ਬੋਲੇ। ਮੈਂ ਆਪ ਜੀ ਦਾ ਜਰਨੈਲ ਘੁਮਾਣ, ਮੈਂ ਪਹੁੰਚਿਆ ਹਾਂ ਜੀ ਅੱਜ ਬਠਿੰਡੇ। ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੀ ਸਾਰੀਆਂ ਧਿਰਾਂ ਨੂੰ, ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਇੱਕ ਮੇਲਾ ਕਰਨ ਜਾ ਰਹੇ ਹਾਂ ਜੀ, ਮੇਲਾ ਗੀਤਕਾਰਾਂ ਦਾ, ਲੁਧਿਆਣੇ ਪੰਜਾਬੀ ਭਵਨ ਦੇ ਵਿੱਚ 22 ਫਰਵਰੀ ਨੂੰ, ਦਿਨ ਸ਼ਨੀਵਾਰ ਨੂੰ।
ਕਰਾਂਗਾ ਔਰ ਆਪਣੇ ਨਾਲ ਦੇ ਗੀਤਕਾਰਾਂ ਨੂੰ ਵੱਧ ਤੋਂ ਵੱਧ ਲੈ ਕੇ ਜਾਵਾਂਗਾ। ਸਾਰੇ ਗੀਤਕਾਰਾਂ ਨੂੰ ਮੇਰੀ ਬੇਨਤੀ ਹੈ, ਜੋ ਤੁਹਾਡੀਆਂ ਸਮੱਸਿਆਵਾਂ ਨੇ ਉੱਥੇ ਆ ਕੇ ਬਿਆਨ ਕਰੋ, ਉਹਦਾ ਹੱਲ ਜ਼ਰੂਰ ਨਿਕਲੇਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ। ਸਤਿ ਸ੍ਰੀ ਅਕਾਲ।
ਗੀਤਕਾਰਾਂ ਦੇ ਮੇਲੇ ਵਿੱਚ ਪਹੁੰਚੀਏ ਤੇ ਆਪਣੀਆਂ ਰਲ ਮਿਲ ਕੇ ਸਮੱਸਿਆਵਾਂ ਦਾ ਹੱਲ ਕਰੀਏ। ਸੋ ਮਿਲਦੇ ਹਾਂ ਆਪਾਂ 22 ਤਰੀਕ ਦਿਨ ਸ਼ਨੀਵਾਰ ਨੂੰ ਲੁਧਿਆਣਾ।
ਜੈਲਦਾਰ ਜੀ ਤੋਂ ਬੁਲਾਉਣਾ।
ਗੀਤਕਾਰਾਂ ਦੇ ਮੇਲੇ ਵਿੱਚ ਪਹੁੰਚੀਏ ਤੇ ਆਪਣੀਆਂ ਰਲ ਮਿਲ ਕੇ ਸਮੱਸਿਆਵਾਂ ਦਾ ਹੱਲ ਕਰੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਿੰਦਰ ਡੱਬਵਾਲੀ। 22 ਫਰਵਰੀ ਨੂੰ mela geetkaran ਦਾ ਹੋਣ ਜਾ ਰਿਹਾ ਜੀ, ਪੰਜਾਬੀ ਭਵਨ ਲੁਧਿਆਣਾ।
ਸੋ ਮਿਲਦੇ ਹਾਂ ਆਪਾਂ 22 ਤਰੀਕ ਦਿਨ ਸ਼ਨੀਵਾਰ ਨੂੰ ਲੁਧਿਆਣਾ।
ਸਾਰੇ ਗੀਤਕਾਰਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ।
ਗੀਤਕਾਰਾਂ ਦੇ ਮੇਲੇ ਵਿੱਚ ਪਹੁੰਚੀਏ ਤੇ ਆਪਣੀਆਂ ਰਲ ਮਿਲ ਕੇ ਸਮੱਸਿਆਵਾਂ ਦਾ ਹੱਲ ਕਰੀਏ। ਸੋ ਮਿਲਦੇ ਹਾਂ ਆਪਾਂ 22 ਤਰੀਕ ਦਿਨ ਸ਼ਨੀਵਾਰ ਨੂੰ ਲੁਧਿਆਣਾ।
ਹੋਰ ਪਾਸੇ ਦੇਖਦੇ ਹੁਣ ਕਰੀ
ਕਿ 22 ਫਰਵਰੀ ਦਿਨ ਸ਼ਨੀਵਾਰ ਨੂੰ mela geetkaran ਦਾ ਪੰਜਾਬੀ ਭਵਨ ਲੁਧਿਆਣਾ ਵਿਖੇ ਹੋਣ ਜਾ ਰਿਹਾ ਤੇ ਅਸੀਂ ਘੁਮਾਣ ਸਾਹਿਬ ਸਾਰੇ ਨਾਨਕਾ ਮੇਲ ਬਣ ਕੇ ਪਹੁੰਚਾਂਗੇ ਤੇ ਬਾਕੀ ਸਮੂਹ ਪੰਜਾਬੀ ਨੂੰ ਬੇਨਤੀ ਕਰਦਾ ਗੀਤਕਾਰਾਂ ਨੂੰ ਕਿ ਤੁਸੀਂ ਵੀ ਪਹੁੰਚੋ।
ਆਵਾਂਗੇ ਨਾ ਆਪਾਂ। ਸਾਹਮਣੇ ਦੇਖ ਬਰਾੜ ਸਾਹਿਬ, ਸਾਹਮਣੇ ਦੇਖ। ਉਹ ਮੁੰਡੇ ਨੂੰ ਕਰਵਾਉਣ ਲੱਗ ਕਰਵਾਉਣੇ।
ਬਹੁਤ ਬਹੁਤ ਵਧਾਈ ਘੁਮਾਣ ਸਾਹਿਬ।
ਆ ਗਈ ਸਹੀ।